ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ phagwara ਦੇ ਆਗੂਆਂ ਨੇ ਭਰਤੀ ਮੁਹਿੰਮ ਦਾ ਆਗਾਜ਼ ਇਤਿਹਾਸਕ ਗੁਰਦੁਆਰਾ ਸ੍ਰੀ ਸੁਖਚੈਨਾਣਾ ਸਾਹਿਬ ਵਿਖੇ ਅਰਦਾਸ ਬੇਨਤੀਆਂ ਕਰਕੇ ਕੀਤੀ ਗਈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਰਜ- ਰਜਿੰਦਰ ਸਿੰਘ ਚੰਦੀ, ਜਰਨੈਲ ਸਿੰਘ ਬਾਦ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਵਰਕਰ ਹਾਜ਼ਰ ਹੋਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ phagwara ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਸਾਡੇ ਹਾਈ ਕਮਾਂਡ, ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਪਰਵਿੰਦਰ ਸਿੰਘ ਭੁੰਦੜ ਜੀ ਦਾ ਹੁਕਮ ਆ, ਜੋ ਭਰਤੀ ਮੁਹਿੰਮ ਵੀਹ ਤਰੀਕ ਤੋਂ ਕੱਲ੍ਹ ਤੋਂ ਸ਼ੁਰੂ ਕੀਤੀ ਗਈ, ਅੱਜ ਗੁਰਦੁਆਰਾ ਸ਼੍ਰੀ ਸੁਖਚੈਨ ਸਾਹਿਬ ਵਿਖੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਹਲਕਾ phagwara ਵੱਲੋਂ ਅੱਜ ਭਰਤੀ ਸ਼ੁਰੂ ਕੀਤੀ ਗਈ ਆ। ਤੇ ਸਾਡੇ ਇੱਥੇ phagwara ਨਿਵਾਸੀਆਂ ਬੜਾ ਉਤਸ਼ਾਹ ਵਾ ਤੇ ਸਾਡੇ ਇੱਥੇ ਪੂਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਪਹੁੰਚੀ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦਾ, phagwara ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਆ। ਤੇ ਆਪਣੀ ਸੀਨੀਅਰ ਲੀਡਰਸ਼ਿਪ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇਹ ਜਿਹੜੀਆਂ ਭਰਤੀ ਸਾਨੂੰ ਮਿਲੀ ਆ ਤੇ ਆਪਾਂ ਭਰਨ ਦੀ ਆ, ਆਪਾਂ ਘਰ ਘਰ ਜਾ ਕੇ ਆਪਾਂ ਜੋ ਵੀ ਸਾਡੇ ਮੈਂਬਰ ਬਣਦੇ ਆ, ਆਪਾਂ ਉਹਨਾਂ ਨੂੰ ਦਸ ਰੁਪਏ ਲੈ ਕੇ ਉਹਨਾਂ ਨੂੰ ਮੈਂਬਰ ਬਣਾਉਣਾ ਤੇ ਕੋਸ਼ਿਸ਼ ਕਰਨੀ ਆ ਕਿ ਅਸੀਂ ਦਸ ਰੁਪਏ ਹਰ ਇੱਕ ਮੈਂਬਰ ਨੂੰ ਲਈਏ ਤਾਂ ਜੋ ਉਹਨੂੰ ਮਾਣ ਮਹਿਸੂਸ ਹੋਵੇ ਕਿ ਅਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਮੈਂਬਰ ਬਣੇ ਆ। ਤੇ ਮੈਂ ਇੱਕ ਵਾਰ phagwara ਨਿਵਾਸੀਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਕਿ ਆਓ ਆਪਾਂ ਆਪਣੀ ਖੇਤਰੀ ਪਾਰਟੀ ਦਾ ਸਾਥ ਦਈਏ ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਉਹੀ ਵਿਕਾਸ ਦੀਆਂ ਲੀਹਾਂ ਤੇ ਦੁਬਾਰਾ ਲੈ ਕੇ ਜਾ ਸਕੀਏ। ਤੇ ਮੈਨੂੰ ਪੂਰਾ ਵਿਸ਼ਵਾਸ ਤੇ ਯਕੀਨ ਆ ਕਿ phagwara ਨਿਵਾਸੀ ਇਸ ਭਰਤੀ ਸਾਡਾ ਪੂਰਾ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਚੱਲਣੀ ਹੈ ਭਰਤੀ ਇਹ? ਮਤਲਬ ਟਾਈਮ ਪੀਰੀਅਡ ਹੈਗਾ?
ਵੀਹ ਫਰਵਰੀ ਤੱਕ ਚੱਲਦੀ ਹੈ, ਇੱਕ ਮਹੀਨਾ ਪੂਰਾ।
ਫਰਵਰੀ ਤੱਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੈਂਬਰਸ਼ਿਪ ਜਿਹੜੀ ਆ ਉਹ ਸ਼ੁਰੂ ਕੀਤੀ ਆ ਮੁਹਿੰਮ। ਇਹ ਤਕਰੀਬਨ ਇੱਕ ਮਹੀਨਾ ਚੱਲਣੀ ਆ। ਇਹਦੇ ਵਿੱਚ ਅਸੀਂ ਘਰ ਘਰ ਜਾ ਕੇ ਆਪਣੇ ਵਰਕਰਾਂ ਨੂੰ, ਵੋਟਰਾਂ, ਸਪੋਰਟਰਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਘਰ ਘਰ ਜਾ ਕੇ ਇਹ ਮੈਂਬਰਸ਼ਿਪ ਜਿਹੜੀ ਭਰਨੀ ਆ, ਦਸ ਰੁਪਏ ਇਹ ਪਰਚੀ ਦੇ ਨਾਲ ਲੈਣੇ ਆ। ਮੈਂਬਰ ਬਣਾਉਣਾ, ਇਹ ਖੇਤਰੀ ਪਾਰਟੀ ਦਾ ਮੈਂਬਰ ਬਣ ਕੇ ਤੇ ਆਪਾਂ ਪੰਜਾਬ ਨੂੰ ਇੱਕ ਵਧੀਆ ਆਉਣ ਵਾਲੀ ਸਰਕਾਰ ਜਿਹੜੀ ਦੇਣੀ ਆ, ਉਹ ਤਦੇ ਦਵਾਂਗੇ ਜੇ ਆਪਣੀ ਜਿਹੜੀ ਭਰਤੀ ਆ ਉਹ ਵਧੀਆ ਤਰੀਕੇ ਨਾਲ ਹੋਵੇਗੀ। ਇਸ ਕਰਕੇ ਮੈਂ ਸਾਰੇ ਹੀ phagwara ਹਲਕਾ ਦੇ ਵੀਰਾਂ ਨੂੰ, ਵੋਟਰ ਤੇ ਸਪੋਰਟਰਾਂ ਨੂੰ ਬੇਨਤੀ ਕਰਦਾ ਕਿ ਇਹ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਇਹਦੀ ਮੁਹਿੰਮ ਦੇ ਵਿੱਚ ਜੁੜੋ, ਇਹਦੇ ਮੈਂਬਰ ਬਣੋ। ਮੈਂਬਰ ਬਣੋਗੇ ਤੇ ਸ਼੍ਰੋਮਣੀ ਅਕਾਲੀ ਦਲ ਤਕੜੇ ਹੋ ਕੇ ਅੱਗੇ ਆਊਗੀ। ਅੱਗੇ ਪੰਜਾਬ ਦੇ ਬਹੁਤ ਕਾਰਜ ਸਵਾਰੇ ਨੇ, ਹੋਰ ਸਵਾਰਨ ਵਾਲੇ ਨੇ। ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆਓ, ਪੰਜਾਬ ਦਾ ਭਲਾ ਕਰੋ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।